ਦੇਖੋ, ਬੜੇ ਵੱਡੇ ਪੱਧਰ ਦੀ ਵਧੀਆ ਰੈਲੀ ਛੀਨਾ ਸਾਹਿਬ, ਲਾਡੀ ਸਾਹਿਬ ਨੇ ਕਰਾਈ, ਸਾਡੇ ਬੜੇ ਬੜੇ ਪਰਮ ਮਿੱਤਰ ਨੇ ਔਰ ਇਹਨਾਂ ਨੇ ਮਨ ਬਣਾਇਆ ਕਾਂਗਰਸ ਪਾਰਟੀ ਨੂੰ ਸਪੋਰਟ ਕਰਨ ਦਾ, ਰਾਹੁਲ ਗਾਂਧੀ ਦੀਆਂ ਨੀਤੀਆਂ ਨੂੰ ਸਪੋਰਟ ਕਰਨ ਦਾ।
ਕਿਉਂਕਿ ਨਵਜੋਤ ਸਿੰਘ ਸਿੱਧੂ ਬੇਸ਼ੱਕ ਇਲਾਕੇ 'ਚ ਨਹੀਂ ਨੇ, ਲੇਕਿਨ ਉਹਨਾਂ ਦੇ
ਪੂਰੀ ਟੀਮ, ਸਮੁੱਚੀ ਟੀਮ ਆ ਦੇਖੋ ਖੜੀ ਉਹਨਾਂ ਦੀ, ਸਿੱਧੂ ਸਾਹਿਬ ਦੀ ਖੜੀ ਹੈ, ਸਿੱਧੂ ਸਾਹਿਬ ਹੀ ਖੜੇ ਨੇ ਕੱਲਾ ਕੱਲਾ ਸਿੱਧੂ
ਸਿੱਧੂ ਸਾਹਿਬ ਹੀ ਖੜੇ, ਨਾਲ ਆ ਸਾਰੇ। ਇੱਕ ਇੱਕ ਨਵਜੋਤ ਸਿੰਘ ਸਿੱਧੂ ਆ।
ਪਹੁੰਚਣਗੇ?
ਆਸ ਤੇ ਬਹੁਤ ਹੈ ਕਿ ਆਉਣ ਵਾਲੇ ਦਿਨਾਂ ਚ ਆਉਣਗੇ।
ਸਾਨੂੰ ਤਾਂ ਆਸ ਆ ਵੀ ਉਹ ਇੱਕ ਤੋਂ ਦੋ ਦਿਨ ਦੇ ਵਿੱਚ, ਕਿਉਂਕਿ ਆਈਪੀਐਲ ਖਤਮ ਹੋ ਗਿਆ, ਸ਼ਾਇਦ ਉਹ ਇੱਕ ਤੋਂ ਦੋ ਦਿਨ ਦੇ ਵਿੱਚ ਆਉਣਗੇ ਤੇ ਪ੍ਰਚਾਰ ਕਰਨਗੇ। ਉਹਨਾਂ ਦੀ ਗੈਰ ਮੌਜੂਦਗੀ 'ਚ ਵੀ ਉਹਨਾਂ ਦੇ ਇੱਕ ਇੱਕ ਵਰਕਰ ਨਵਜੋਤ ਸਿੰਘ ਸਿੱਧੂ ਹੀ ਆ। ਇੱਥੇ ਜਿਹੜਾ ਇੱਕ ਇੱਕ ਆਇਆ, ਉਹ ਸਾਰੇ ਹੀ ਨਵਜੋਤ ਸਿੰਘ ਸਿੱਧੂ ਆ।
ਲੋਕ ਸਭਾ ਚੋਣਾਂ ਨੂੰ ਲੈ ਕੇ ਜਿੱਥੇ ਸਿਆਸੀ ਅਖਾੜੇ ਭਖੇ ਪਏ ਨੇ, ਉੱਥੇ ਗੁਰੂ ਨਗਰੀ ਦੀ ਗੱਲ ਕਰੀਏ ਤਾਂ ਹਰ ਇੱਕ ਪਾਰਟੀ ਵੱਲੋਂ ਜਿਹੜਾ ਆਪਣਾ ਚੋਣ ਪ੍ਰਚਾਰ ਕੀਤਾ ਜਾ ਰਿਹਾ। ਹਾਲਾਂਕਿ ਕੁਝ ਦਿਨ ਰਹਿ ਗਏ ਨੇ ਚੋਣ ਪ੍ਰਚਾਰ ਨੂੰ ਖਤਮ ਹੋਣ ਨੂੰ ਲੈ ਕੇ, ਪਰ ਉੱਥੇ ਹੀ ਗੁਰੂ ਨਗਰੀ ਦੇ ਵਿੱਚ ਦੱਸਣਾ ਚਾਹਾਂਗੇ ਕਿ ਅੱਜ ਨਵਜੋਤ ਸਿੰਘ ਸਿੱਧੂ ਹੁਣਾਂ ਦੇ ਕਨਸਟੀਟੂਐਂਸੀ ਦੇ ਵਿੱਚ ਇੱਕ ਵੱਡੀ ਰੈਲੀ ਜਿਹੜੀ ਇੱਥੇ ਕੀਤੀ ਜਾ ਰਹੀ ਹੈ ਗੁਰਜੀਤ ਸਿੰਘ ਔਜਲਾ ਦੇ ਹੱਕ ਦੇ ਵਿੱਚ। ਤੁਸੀਂ ਵੇਖ ਸਕਦੇ ਹੋ ਕਿ ਕਾਫੀ ਵੱਡੇ ਪੱਧਰ ਦੇ ਉੱਤੇ ਜੋ ਨੌਜਵਾਨ ਨੇ ਅੱਜ ਇੱਥੇ ਪਹੁੰਚੇ ਹੋਏ ਨੇ ਤੇ ਵਿਸ਼ੇਸ਼ ਤੌਰ ਦੇ ਉੱਤੇ ਗੁਰਜੀਤ ਸਿੰਘ ਔਜਲਾ ਜੋ ਇੱਥੇ ਪਹੁੰਚੇ ਨੇ, ਤਾਂ ਕਿਤੇ ਨਾ ਕਿਤੇ ਕਹਿ ਸਕਦੇ ਹਾਂ ਕਿ ਜਿੱਥੇ ਕਿ ਬੀਤੇ ਦਿਨਾਂ ਦੀ ਗੱਲ ਕਰ ਲਈਏ ਕਿ ਗੁਰੂ ਨਗਰੀ ਦੇ ਵਿੱਚ ਜਿੱਥੇ ਰਾਹੁਲ ਗਾਂਧੀ ਵੀ ਪਹੁੰਚੇ ਸਨ, ਉੱਥੇ ਹੀ ਆਮ ਆਦਮੀ ਪਾਰਟੀ ਦੀ ਗੱਲ ਕਰ ਲਈਏ ਤਾਂ ਕੇਜਰੀਵਾਲ ਜੋ ਨੇ, ਉਹਨਾਂ ਦੇ ਨਾਲ ਭਗਵੰਤ ਮਾਨ ਜੋ ਨੇ, ਉਹ ਵੀ ਵਿਸ਼ੇਸ਼ ਤੌਰ ਦੇ ਉੱਤੇ ਇੱਥੇ ਪਹੁੰਚੇ ਨੇ। ਤਾਂ ਹਰ ਇੱਕ ਵੱਲੋਂ ਜਿਹੜਾ ਆਪਣੀ ਆਪਣੀ ਪਾਰਟੀ ਨੂੰ ਲੈ ਕੇ ਜਿਹੜੇ ਵੱਡੇ ਜਿਹੜੇ ਰੋਡ ਮਾਰਚ ਕੱਢੇ ਜਾ ਰਹੇ ਨੇ, ਵੱਡੀਆਂ ਰੈਲੀਆਂ ਕੀਤੀ ਜਾ ਰਹੀਆਂ, ਤੇ ਉਸ ਦੇ ਨਾਲ ਨਾਲ ਵਿਸ਼ੇਸ਼ ਤੌਰ ਦੇ ਉੱਤੇ ਜੋ ਬੀਜੇਪੀ ਆ, ਬੀਜੇਪੀ ਵੱਲੋਂ ਵੀ ਜਿਹੜੀਆਂ ਵੱਡੀਆਂ ਰੈਲੀਆਂ ਜਿਹੜੀਆਂ ਆਪਣੀਆਂ ਰੱਖੀਆਂ ਗਈਆਂ ਨੇ। ਤੇ ਜੇ ਗੱਲ ਕਰ ਲਈਏ ਆਉਣ ਵਾਲੇ ਦਿਨਾਂ ਦੀ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਵਿਸ਼ੇਸ਼ ਤੌਰ ਦੇ ਉੱਤੇ ਜੋ ਪੀਐਮ ਮੋਦੀ ਨੇ ਉਹ ਵੀ ਜ਼ਰੂਰ ਪਹੁੰਚਣਗੇ ਤੇ ਉਸ ਦੇ ਨਾਲ ਨਾਲ ਖਾਸ ਤੌਰ ਦੇ ਉੱਤੇ ਜੋ ਕਾਂਗਰਸ ਦੀ ਗੱਲ ਕਰ ਲਈਏ ਤਾਂ ਰਾਹੁਲ ਗਾਂਧੀ ਵੀ ਕਿਤੇ ਨਾ ਕਿਤੇ ਨਵਜੋਤ ਸਿੰਘ ਸਿੱਧੂ ਉਹਨਾਂ ਦੇ ਨਾਲ ਦਿਖਾਈ ਦੇਣਗੇ। ਤੇ ਇਹ ਤਸਵੀਰਾਂ ਜੋ ਨੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਤਾਂ ਗੁਰਜੀਤ ਸਿੰਘ ਔਜਲਾ ਉਹਨਾਂ ਦੇ ਨਾਲ ਵੀ ਗੱਲ ਕਰਨ ਦੀ ਜ਼ਰੂਰ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਦਾ ਅੱਜ ਇਸ ਰੈਲੀ ਨੂੰ ਲੈ ਕੇ ਕੀ ਕਹਿਣਾ ਹੈ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਭਰਵਾਂ ਉਖਾਰ ਹੁੰਗਾਰਾ ਜੋ ਅੱਜ ਗੁਰਜੀਤ ਸਿੰਘ ਔਜਲਾ ਹੋਣਾ ਨੂੰ ਮਿਲ ਰਿਹਾ। ਤਾਂ ਗੁਰਜੀਤ ਸਿੰਘ ਔਜਲਾ ਹੋਣਾ ਨਾਲ ਵੀ ਜ਼ਰੂਰ ਗੱਲ ਕਰਦੇ ਹਾਂ ਕਿ ਇੰਨੇ ਵੱਡੇ ਪੱਧਰ ਦੇ ਉੱਤੇ ਜੋ ਨੌਜਵਾਨ ਵੱਲੋਂ ਨੌਜਵਾਨ ਜਿਹੜੇ ਇੱਥੇ ਇਕੱਠੇ ਹੋਏ ਨੇ, ਤਾਂ ਉਹਨਾਂ ਵੱਲੋਂ ਅੱਜ ਕਾਫੀ ਜ਼ਿਆਦਾ ਇਕੱਠ ਕਰਕੇ ਜੋ ਇੱਥੇ ਪਹੁੰਚ ਕੇ ਖਾਸ ਕਰਕੇ ਨਵਜੋਤ ਸਿੰਘ ਸਿੱਧੂ ਹੋਣਾ ਦੇ ਜੋ ਹਲਕੇ ਦੇ ਵਿੱਚ ਅੱਜ ਇਹ ਜੋ ਰੈਲੀ ਹੋਈ ਆ, ਤਾਂ ਗੁਰਜੀਤ ਸਿੰਘ ਔਜਲਾ ਵੀ ਇੱਥੇ ਪਹੁੰਚੇ ਨੇ। ਤਾਂ ਭੈਣਾਂ ਦੇ ਵਿੱਚ ਵੀ, ਮਾਤਾਵਾਂ ਦੇ ਵਿੱਚ ਵੀ ਭਾਰੀ ਉਤਸ਼ਾਹ ਵੇਖਣ ਨੂੰ ਮਿਲ ਰਿਹਾ ਅੱਜ। ਤਾਂ ਇਹ ਤਸਵੀਰਾਂ ਖਾਸ ਤੌਰ ਤੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।
ਇਹ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰ ਰਹੇ ਤੇ ਗੁਰਜੀਤ ਸਿੰਘ ਔਜਲਾ ਜੋ ਸਾਡੇ ਨਾਲ ਮੌਜੂਦ ਨੇ। ਔਜਲਾ ਸਾਹਿਬ, ਕਿੰਨੇ ਕੁ ਵੱਡੇ ਪੱਧਰ ਦਾ ਨੌਜਵਾਨ ਜਿਨ੍ਹਾਂ ਜੁੜਿਆ, ਕੀ ਕਿਵੇਂ ਵੇਖਦੇ ਹੋ ਅੱਜ ਇਸ ਰੈਲੀ ਨੂੰ?
ਅੱਜ ਦੇਖੋ, ਬੜੇ ਵੱਡੇ ਪੱਧਰ ਦੀ ਵਧੀਆ ਰੈਲੀ ਸ਼ੀਨਾ ਸਾਹਿਬ, ਲਾਡੀ ਸਾਹਿਬ ਨੇ ਕਰਾਈ, ਸਾਡੇ ਬੜੇ ਬੜੇ ਪਰਮ ਮਿੱਤਰ ਨੇ। ਔਰ ਅੱਜ ਬੜੀ ਵੱਡੀ ਤਾਦਾਦ 'ਚ ਲੇਡੀਜ਼ ਵੀ ਹਾਜ਼ਰ ਸੀ, ਯੰਗਸਟਰ ਵੀ ਹਾਜ਼ਰ ਸੀ। ਔਰ ਇਹਨਾਂ ਨੇ ਮਨ ਬਣਾਇਆ ਕਾਂਗਰਸ ਪਾਰਟੀ ਨੂੰ ਸਪੋਰਟ ਕਰਨ ਦਾ, ਰਾਹੁਲ ਗਾਂਧੀ ਦੀਆਂ ਨੀਤੀਆਂ ਨੂੰ ਸਪੋਰਟ ਕਰਨ ਦਾ। ਔਰ ਸਭ ਤੋਂ ਵੱਡੀ ਗੱਲ, ਵੱਡਾ ਵੱਡਾ ਦਰਦ ਜਿਹੜਾ ਮੋਦੀ ਸਾਹਿਬ ਨੇ ਦੇਸ਼ ਦੇ ਉੱਤੇ ਜਿਹੜਾ ਹਾਲਾਤ ਇਹੋ ਜਿਹੇ ਪੈਦਾ ਕਰ ਦਿੱਤੇ ਆ ਵੀ ਅੱਜ ਦੇਸ਼ ਬੜੀ ਅਸਥਿਰਤਾ ਦੀ ਸਥਿਤੀ 'ਚ ਹੈ, ਅਸੰਯਮ ਦੀ ਸਥਿਤੀ 'ਚ ਹੈ। ਸੋ ਅੱਜ ਇਹਨਾਂ ਨੇ ਸਾਰਿਆਂ ਨੇ ਮਨ ਬਣਾਇਆ ਕਾਂਗਰਸ ਪਾਰਟੀ ਨੂੰ ਮੈਨੂੰ ਸਪੋਰਟ ਕਰਨ ਦਾ, ਤੇ ਮੈਂ ਇਹਨਾਂ ਦਾ ਅੱਜ ਇੱਕ ਵਰਕਰ ਮੀਟਿੰਗ 'ਚ ਆਇਆ ਸੀ।
ਔਜਲਾ ਸਾਹਿਬ, ਜਿੱਦਾਂ ਬੀਤੇ ਦਿਨ ਵੇਖਿਆ ਗਿਆ ਕਿ ਜਿੱਦਾਂ ਰਾਹੁਲ ਗਾਂਧੀ ਵੀ ਪਹੁੰਚੇ ਸਨ, ਭਰਵਾਂ ਇਕੱਠ ਜੋ ਆਪਾਂ ਉੱਥੇ ਵੇਖਣ ਨੂੰ ਮਿਲਿਆ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਵੱਡਾ ਲੀਡਰ ਆਊਗਾ ਕੋਈ ਨਾ?
ਅੱਜ ਕੱਲ੍ਹ ਮੱਲਿਕਾਰਜੁਨ ਖੜਗੇ ਜੀ ਆ ਰਹੇ ਨੇ, ਕੱਲ੍ਹ ਦੋ ਵਜੇ ਤੁਹਾਡੀ ਪ੍ਰੈਸ ਨੂੰ ਸੰਬੋਧਨ ਕਰਨਗੇ ਔਰ ਇੱਕ ਵਜੇ ਜਾਂ ਦੋ ਵਜੇ ਤੁਹਾਨੂੰ ਟਾਈਮ ਆ ਜਾਏਗਾ, ਤਾਂ ਉਹਦੇ ਤੇ ਆਪਾਂ ਗੱਲਬਾਤ ਤੁਹਾਡੇ ਨਾਲ ਰੱਖਾਂਗੇ।
ਔਜਲਾ ਸਾਹਿਬ, ਸੱਤ ਦਿਨ ਦਾ ਟਾਈਮ ਮੰਗ ਰਿਹਾ ਉਹ ਕੇਜਰੀਵਾਲ ਐਸਸੀ ਕੋ ਕਿ ਮੈਨੂੰ ਟਾਈਮ ਦਿੱਤਾ ਜਾਵੇ ਤਾਂ ਜੋ ਕਿ ਮੈਂ ਜਿਹੜਾ ਨਤੀਜੇ ਆ ਉਹ ਘਰ 'ਚ ਬਹਿ ਕੇ ਦੇਖ ਸਕਾਂ। ਕੀ ਲੱਗਦਾ ਪਹਿਲੋਂ ਹਾਰ ਸਵੀਕਾਰ ਕਰ ਲਈਏ ਜੀ?
ਦੇਖੋ, ਗੱਲ ਇਹ ਹੈ, ਇਹ ਤਾਂ ਕਾਨੂੰਨੀ ਪ੍ਰਕਿਰਿਆ ਆ। ਇਹ ਤਾਂ ਹੁਣ ਮੇਰਾ ਖਿਆਲ ਹੈ ਕਿ ਮੈਂ ਇਹਦੇ ਤੇ ਟਿੱਪਣੀ ਨਾ ਹੀ ਕਰਨ ਦੇ ਬੈਟਰ ਹੈ। ਉਹਨਾਂ ਨੂੰ ਜੋ ਕਾਨੂੰਨ ਆਉਂਦਾ ਉਹਨੂੰ ਅਪਣਾਉਣਾ ਚਾਹੀਦਾ। ਜੇ ਉਹਨਾਂ ਇੱਕ ਤਰੀਕ ਤੱਕ ਟਾਈਮ ਮੰਗਿਆ ਸੀ, ਉਹਨਾਂ ਦੇ ਦਿੱਤਾ, ਤੇ ਹੁਣ ਜਿਹੜਾ ਜਿੱਥੇ ਜੋ ਅਗਲਾ ਜਿਹੜੀ ਉਹਨਾਂ ਦੀ ਜੋ ਕਾਨੂੰਨ ਬੰਦ ਕ- ਮੰਗ- ਜੋ ਕਾਨੂੰਨ ਨੇ ਕਿਹਾ ਉਹਦੇ ਮੁਤਾਬਕ ਤੁਰ ਜਾਣਾ ਚਾਹੀਦਾ।
ਸੰਧੂ ਸਾਹਿਬ ਨੇ ਵੱਲੋਂ ਅੱਜ ਰੋਡ ਸ਼ੋਅ ਕੱਢਿਆ ਗਿਆ, ਜਿਸ ਵਿੱਚ ਮੇਰੇ ਵੱਲੋਂ ਸਵਾਲ ਪੁੱਛੇ ਗਏ ਕਿ ਕੈਂਡੀਡੇਟ ਦਾ ਨਾਮ ਕੀ, ਉਹਨਾਂ ਕੋਲ ਕੈਂਡੀਡੇਟ ਦਾ ਨਾਮ ਨਹੀਂ ਸੀ ਕੁਝ ਲੋਕਾਂ ਨੂੰ ਪਤਾ। ਕੀ ਲੱਗਦਾ ਕਿ ਜਾਣਬੁੱਝ ਕੇ ਭੀੜ ਇਕੱਠੀ ਕੀਤੀ ਜਾ ਰਹੀ ਹੈ?
ਸਾਰੇ ਪੈਸੇ ਦੇ ਕੇ ਲਿਆਂਦੇ ਜਾਂਦੇ ਆ। ਇਹਨਾਂ ਸਾਡੇ ਚਿਹਰੇ ਵੇਖੋ ਇਹਨਾਂ ਦੇ, ਇੱਕ ਮਿੰਟ, ਇਹਨਾਂ ਨੂੰ ਚੈੱਕ ਕਰੋ ਨਾ ਸਾਡਿਆਂ ਨੂੰ, ਸਾਡੀਆਂ ਮਾਵਾਂ ਭੈਣਾਂ ਵੇਖਿਆ ਮਤਲਬ ਕਿੱਦਾਂ ਦੇ ਪਰਿਵਾਰਾਂ ਦੇ ਪਰਿਵਾਰ ਬੈਠੇ ਆ, ਤੇ ਉਹ ਫਰਕ ਪੈਂਦਾ ਨਾ ਇਹਨਾਂ ਚੀਜ਼ਾਂ ਦਾ।
ਹੂੰ
ਹੁਣ ਭੀੜ ਜਿਹੜੀ ਆ ਉਹ ਪੈਸੇ ਨਾਲ ਇਕੱਠੀ ਕੀਤੀ ਜਾ ਰਹੀ ਹੈ।
ਤੇ ਲੱਗਦਾ ਹੈ ਕਿ ਅ, ਹੁਣ ਲੋਕ ਕਾਫੀ ਸਹਿਯੋਗ ਦਿੰਦੇ ਹੋਏ ਨਜ਼ਰ ਆ ਰਹੇ, ਕਿਉਂਕਿ ਨਵਜੋਤ ਸਿੰਘ ਸਿੱਧੂ ਬੇਸ਼ੱਕ ਇਲਾਕੇ 'ਚ ਨਹੀਂ ਨੇ, ਲੇਕਿਨ ਉਹਨਾਂ ਦੇ
ਪੂਰੀ ਟੀਮ, ਸਮੁੱਚੀ ਟੀਮ ਆ ਦੇਖੋ ਖੜੀ ਉਹਨਾਂ ਦੀ, ਸਿੱਧੂ ਸਾਹਿਬ ਦੀ ਖੜੀ ਹੈ,
ਸਿੱਧੂ ਸਾਹਿਬ ਹੀ ਖੜੇ ਨੇ।
ਉਹਨਾਂ ਦਾ ਆਸ਼ੀਰਵਾਦ ਨਾਲ ਆ, ਸਾਰੇ ਨਵਜੋਤ ਸਿੰਘ ਸਿੱਧੂ ਹੀ ਆ ਇੱਥੇ,
ਸਿੱਧੂ ਸਾਹਿਬ ਵੀ ਖੜੇ ਨੇ ਤੇ ਕੱਲਾ ਕੱਲਾ ਸਿੱਧੂ ਨੇ।
ਸਿੱਧੂ ਸਾਹਿਬ ਨੇ ਸਾਰੇ।
ਇੱਕ ਇੱਕ ਨਵਜੋਤ ਸਿੰਘ ਸਿੱਧੂ ਆ।
ਆਉਣ ਵਾਲੇ ਦਿਨਾਂ ਦੇ ਵਿੱਚ ਸਿੱਧੂ ਸਾਹਿਬ ਵੀ ਪਹੁੰਚਣਗੇ
ਆਸ ਤੇ ਬਹੁਤ ਹੈ ਕਿ ਆਉਣ ਵਾਲੇ ਦਿਨਾਂ ਚ ਆਉਣਗੇ ਜ਼ਰੂਰ।
ਠੀਕ ਹੈ, ਸੋ thank you so much.
ਤਾਂ ਜੀ ਬਿਲਕੁਲ, ਜਿਵੇਂ ਤੁਸੀਂ ਵੇਖ ਸਕਦੇ ਹੋ ਕਿ ਭਰਵਾਂ ਇਕੱਠ ਅੱਜ ਗੁਰੂ ਨਗਰੀ ਦੇ ਵਿੱਚ ਖਾਸ ਤੌਰ ਦੇ ਉੱਤੇ ਜੋ ਨਵਜੋਤ ਸਿੰਘ ਸਿੱਧੂ ਹੋਣਾ ਦੇ ਹਲਕੇ ਦੇ ਵਿੱਚ ਅੱਜ ਵੇਖਣ ਨੂੰ ਮਿਲ ਰਿਹਾ, ਤਾਂ ਇਹ ਤਸਵੀਰਾਂ ਵਿਸ਼ੇਸ਼ ਜੋ ਨੇ ਸਾਂਝੀਆਂ ਕਰ ਰਹੇ ਹਾਂ।
ਆ ਆ ਜਾਓ।
ਤਾਂ ਜਿਹੜੇ ਨੌਜਵਾਨ ਵੀ ਹੈਗੇ ਨੇ ਉਹਨਾਂ ਦੇ ਨਾਲ ਵੀ ਗੱਲ ਕਰਦੇ, ਜਿਹੜੇ ਪ੍ਰਧਾਨ ਹੈਗੇ ਨੇ ਯੂਥ ਕਾਂਗਰਸ ਦੇ, ਤਾਂ ਉਹਨਾਂ ਦੇ ਨਾਲ ਵੀ ਗੱਲ ਕਰ ਲੈਂਦੇ ਆ ਕਿ ਅੱਜ ਵਿਸ਼ੇਸ਼ ਤੌਰ ਦੇ ਉੱਤੇ ਜੋ ਨਵਜੋਤ ਸਿੰਘ ਸਿੱਧੂ ਹੋਣਾ ਦੇ ਹਲਕੇ ਦੇ ਵਿੱਚ ਜਿਹੜੀ ਇੱਕ ਵੱਡੀ ਰੈਲੀ ਕਰਾਈ ਗਈ ਆ, ਤਾਂ ਕਿਵੇਂ ਵੇਖਦੇ ਹੋ ਜੀ ਜਿਸ ਤਰੀਕੇ ਦੇ ਨਾਲ ਭਰਵਾਂ ਇਕੱਠ ਅੱਜ ਇੱਥੇ ਵੇਖਣ ਨੂੰ ਮਿਲਿਆ, ਤਾਂ ਕਿਤੇ ਨਾ ਕਿਤੇ ਨਵਜੋਤ ਸਿੰਘ ਸਿੱਧੂ ਹੋਣਾ ਵੱਲੋਂ ਵੀ ਹਰੀ ਝੰਡੀ ਮਿਲ ਚੁੱਕੀ ਹੈ?
ਜ਼ਰੂਰ ਜੀ, ਉਹਨਾਂ ਵੱਲੋਂ ਹਰੀ ਝੰਡੀ ਮਿਲੀ ਆ ਤੇ ਇਹ ਸਾਰਾ ਨਵਜੋਤ ਸਿੰਘ ਸਿੱਧੂ ਜੀ ਉਹਨਾਂ ਦੇ ਉਹਨਾਂ ਦੇ ਵਰਕਰ ਜਿਹੜੇ ਉਹਨਾਂ ਨੂੰ ਪਿਆਰ ਕਰਦੇ ਆ, ਦਿਲੋਂ ਪਿਆਰ ਕਰਦੇ ਆ। ਇਹ ਕੋਈ ਉਹਨਾਂ ਵਾਂਗੂ ਬੀਜੇਪੀ ਜਾਂ ਅਕਾਲੀ ਦਲ ਵਾਂਗੂ ਪੈਸੇ ਇਕੱਠੇ ਕਰਕੇ ਨਹੀਂ ਭੀੜ ਕੀਤੀ। ਇਹ ਉਹ ਆ ਜਿਹੜੇ ਉਹਨਾਂ ਨੂੰ ਪਿਆਰ ਕਰਦੇ ਆ, ਕਾਂਗਰਸ ਪਾਰਟੀ ਨੂੰ ਪਿਆਰ ਕਰਦੇ ਆ, ਉਹ ਸਾਰੇ ਹੀ ਅੱਜ ਇੱਥੇ ਪਹੁੰਚੇ ਹੋਏ ਸੀ। ਸੋ ਮੈਂ ਉਹਨਾਂ ਦਾ
ਆਉਣ ਵਾਲੇ ਆਉਣ ਵਾਲੇ ਦਿਨਾਂ ਦੇ ਵਿੱਚ ਨਵਜੋਤ ਸਿੰਘ ਸਿੱਧੂ ਵੀ ਇੱਥੇ ਆਉਣਗੇ ਪ੍ਰਚਾਰ ਕਰਨ ਵਾਸਤੇ ਗੁਰਜੀਤ ਸਿੰਘ ਔਜਲਾ ਦੇ ਉਹਨਾਂ ਦੇ ਹੱਕ ਦੇ ਵਿੱਚ?
ਹਾਂਜੀ, ਉਹਨਾਂ ਦੀ ਬਹੁਤ ਸਾਨੂੰ ਤਾਂ ਆਸ ਆ ਵੀ ਉਹ ਇੱਕ ਤੋਂ ਦੋ ਦਿਨ ਦੇ ਵਿੱਚ, ਕਿਉਂਕਿ ਆਈਪੀਐਲ ਖਤਮ ਹੋ ਗਿਆ, ਸ਼ਾਇਦ ਉਹ ਇੱਕ ਤੋਂ ਦੋ ਦਿਨ ਦੇ ਵਿੱਚ ਆਉਣਗੇ ਤੇ ਪ੍ਰਚਾਰ ਕਰਨਗੇ। ਪਰ ਉਹਨਾਂ ਦੀ ਗੈਰ ਮੌਜੂਦਗੀ 'ਚ ਵੀ ਉਹਨਾਂ ਦੇ ਇੱਕ ਇੱਕ ਵਰਕਰ ਨਵਜੋਤ ਸਿੰਘ ਸਿੱਧੂ ਹੀ ਆ। ਇੱਥੇ ਜਿਹੜਾ ਇੱਕ ਇੱਕ ਆਇਆ, ਉਹ ਸਾਰੇ ਹੀ ਨਵਜੋਤ ਸਿੰਘ ਸਿੱਧੂ ਆ, ਕਿਉਂਕਿ ਉਹਨਾਂ ਨੇ ਕਦੀ ਸਮਝਿਆ ਹੀ ਨਹੀਂ ਕਦੀ ਕਿਸੇ ਨੂੰ ਵਰਕਰ, ਉਹਨਾਂ ਨੇ ਹਰ ਇੱਕ ਨੂੰ ਉਹ ਤਾਕਤ ਦਿੱਤੀ ਆ। ਸੋ ਅੱਜ ਜਿੰਨੇ ਵੀ ਇੱਥੇ ਲੋਕ ਆਏ, ਉਹਨਾਂ ਦੇ ਪਿਆਰ ਸਦਕਾ ਹੀ ਇੱਥੇ ਅਸੀਂ ਪਹੁੰਚੇ ਸਾਰੇ।
ਹਾਂਜੀ, ਬਿਲਕੁਲ, ਜਿਵੇਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕੀਤਾ ਕਿ ਅੱਜ ਵਿਸ਼ੇਸ਼ ਤੌਰ ਦੇ ਉੱਤੇ ਜਿਵੇਂ ਕਿ ਨਵਜੋਤ ਸਿੰਘ ਸਿੱਧੂ ਹੋਣਾ ਦੇ ਹਲਕੇ ਦੇ ਵਿੱਚ ਇੱਕ ਜਿਹੜੀ ਇੱਕ ਵੱਡੀ ਰੈਲੀ ਜੋ ਕਰਵਾਈ ਗਈ ਆ, ਤੇ ਉੱਥੇ ਹੀ ਗੁਰਜੀਤ ਸਿੰਘ ਔਜਲਾ ਹੋਣਾ ਦੇ ਹੱਕ ਦੇ ਵਿੱਚ ਭਰਵੇਂ ਇਕੱਠ ਦੇ ਵਿੱਚ ਜਿਹੜਾ ਨੌਜਵਾਨ, ਵਾਧੂ ਵੱਡੇ ਇਕੱਠ ਦੇ ਵਿੱਚ ਨੌਜਵਾਨ ਜੋ ਇੱਥੇ ਅੱਜ ਇੱਥੇ ਪਹੁੰਚਿਆ ਸੀਗਾ, ਤੇ ਉਹਨਾਂ ਵੱਲੋਂ ਇੱਕੋ ਚੀਜ਼ ਕਹੀ ਗਈ ਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ, ਕਿਉਂਕਿ ਜਿਸ ਤਰੀਕੇ ਨਾਲ ਗੁਰਜੀਤ ਸਿੰਘ ਔਜਲਾ ਉਹਨਾਂ ਨੇ ਵੀ ਦੱਸਿਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਵੱਡੇ ਲੀਡਰ ਜੋ ਗੁਰੂ ਨਗਰੀ ਦੇ ਵਿੱਚ ਆਉਣਗੇ, ਤਾਂ ਕੱਲੀ ਕੱਲੀ ਅਪਡੇਟ ਜੋ ਆ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਬਣੇ ਰਹੋ ਜਗਬਾਣੀ ਟੀਵੀ ਦੇ ਨਾਲ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।